ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਮਟਰ ਆਲੂ। ਮਟਰ ਆਲੂ ਹਰ ਇੱਕ ਬਣਾਉਂਦਾ ਆਪਣੇ ਘਰ ਦੇ ਵਿੱਚ, ਸਭ ਟੇਸਟੀ ਬਣਾਉਂਦੇ ਆ, ਪਰ ਆਪਾਂ ਆਪਣੇ ਤਰੀਕੇ ਨਾਲ ਹੀ ਬਣਾਵਾਂਗੇ। ਆਓ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਸ ਤਰੀਕੇ ਨਾਲ ਬਣਾ ਰਹੇ ਹਾਂ। ਹਾਂਜੀ, ਆਪਾਂ ਇਹਦੇ ਘਿਓ ਬਿਲਕੁਲ ਨਹੀਂ ਵਿੱਚ ਪਾਵਾਂਗੇ, ਘਿਓ ਤੋਂ ਬਿਨਾਂ ਹੀ ਸਬਜ਼ੀ ਇਹ ਬਣਾਵਾਂਗੇ ਆਪਾਂ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਵਾਂਗੀ ਜੀਰਾ, ਜੋ ਕਿ ਜੀਰਾ ਮੈਂ ਥੋੜ੍ਹਾ ਹੀ ਪਾਵਾਂਗੀ। ਨਾਲ ਪਾਵਾਂਗੇ ਆਪਾਂ ਇਹ 'ਚ ਸੁੱਕਾ ਧਨੀਆ, ਜੋ ਕਿ ਆਪਾਂ ਹੱਥਾਂ ਹਥੇਲੀਆਂ ਦੇ ਨਾਲ ਮਸਲ ਕੇ ਹੀ ਪਾਵਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਘੱਟ ਸੇਕ 'ਤੇ ਹੀ ਭੁੰਨਾਂਗੇ, ਕਹਿੰਦੇ ਤਾਂ ਬਹੁਤ ਜਲਦੀ ਭੁੱਜ ਜਾਏਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੀ ਮੈਂ ਟੁਕੜੇ ਲਏ ਹੋਏ ਅਦਰਕ ਦੇ। ਅਦਰਕ ਦੇ ਟੁਕੜੇ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਸਾਬਤ ਪਾਈਆਂ ਨੇ ਆਪਾਂ, ਦੋ ਲਾਲ ਸੁੱਕੀਆਂ ਮਿਰਚਾਂ। ਫਿਰ ਇਸ ਤੋਂ ਬਾਅਦ ਪਾਵਾਂਗੇ ਪਿਆਜ਼, ਨਾਲ ਹੀ ਆਪਾਂ ਇਹਦੇ ਲਸਣ ਪਾ ਦਿਆਂਗੇ। ਆਪਾਂ ਘਿਓ ਬਿਲਕੁਲ ਵੀ ਇੱਕ ਵੀ ਬੂੰਦ ਘਿਓ ਦੀ ਨਹੀਂ ਪਾਈ, ਬਿਨਾਂ ਘਿਓ ਤੇ ਹੀ ਆਪਾਂ ਬਣਾਉਣਾ ਇਹਨੂੰ। ਆਪਾਂ ਘੱਟ ਸੇਕ ਦੇ ਉੱਪਰ ਹੀ ਭੁੰਨਾਂਗੇ ਇਹਨੂੰ, ਹਿਲਾਉਂਦੇ ਰਹਿਣਾ, ਕਿਉਂਕਿ ਥੱਲੇ ਜੋ ਜੀਰਾ ਤੇ ਧਨੀਆ ਉਹ ਜ਼ਿਆਦਾ ਨਾ ਸੜ ਜੇ ਔਰ ਸਬਜ਼ੀ ਆਪਣੀ ਕੌੜੀ ਨਾ ਹੋ ਜਾਏ। ਇਹ ਜੇ ਥੋੜ੍ਹਾ ਬਰਾਊਨ ਹੋ ਜਾਏਗਾ ਨਾ, ਇਹਨੂੰ ਭੁੰਨਦੇ ਰਹਿਣਾ ਆਪਾਂ ਜਦ ਤੱਕ ਇਹ ਬਰਾਊਨ ਨਹੀਂ ਹੁੰਦਾ। ਫਿਰ ਪਾਵਾਂਗੇ ਇਹਦੇ ਵਿੱਚ ਤੇਜ਼ ਪੱਤਾ। ਤੇਜ਼ ਪੱਤਾ ਇੱਕ ਹੀ ਪਾਉਣਾ ਆਪਾਂ ਇਹਦੇ ਵਿੱਚ, ਉਹਦੇ ਦੋ ਪੀਸ ਕਰ ਲਾਂਗੇ। ਜਦ ਆਪਾਂ ਭੁੰਨਦੇ ਆ ਤਾਂ ਇਹਨੂੰ ਚੰਗੀ ਤਰ੍ਹਾਂ ਕੱਲਾ ਕੱਲਾ ਪਿਆਜ਼ ਆਪਣਾ ਹੋ ਜਾਂਦਾ ਤੇ ਇਹਨੂੰ ਕੱਲੀ ਕੱਲੀ ਇਹਦੀਆਂ ਲੇਅਰਾਂ ਕਰ ਲਓ, ਕਿਉਂਕਿ ਬਹੁਤ ਜਲਦੀ ਫਿਰ ਇਹ ਭੁੱਜ ਜਾਏਗਾ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਟਮਾਟਰ। ਟਮਾਟਰ ਆਪਾਂ ਦੋ ਪੀਸ ਕਰਕੇ ਹੀ ਪਾਏ ਨੇ, ਦੋ ਦੋ ਪੀਸ ਕਰਕੇ ਹੀ ਪਾਏ ਨੇ ਦੋ ਟਮਾਟਰਾਂ ਦੇ। ਇਹਨਾਂ ਨੂੰ ਆਪਾਂ ਪਿਆਜ਼ ਦੇ ਥੱਲੇ ਕਰਾਂਗੇ, ਕਿਉਂਕਿ ਜੋ ਇਹਨਾਂ ਦੇ ਵਿੱਚ ਪਾਣੀ ਹੋਏਗਾ ਉਹ ਨਿਕਲ ਜਾਏਗਾ। ਹਲਕਾ ਪਾ ਦਿਆਂਗੇ ਨਮਕ। ਹਲਕਾ ਜਿਹਾ ਨਮਕ ਹੀ ਪਾਉਣਾ ਆਪਾਂ, ਜ਼ਿਆਦਾ ਨਹੀਂ।
ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਹੁਣ ਇਹ ਪਾਣੀ ਆਪਾਂ ਇਹਦੇ ਵਿੱਚ ਪਾਤਾ ਤੇ ਕੁਛ ਪਿਆਜ਼ ਦਾ ਪਾਣੀ ਨਮਕ ਪਾਏ ਤੋਂ ਨਿਕਲਿਆ ਤੇ ਕੁਛ ਟਮਾਟਰ ਦਾ ਪਾਣੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲਾਂਗੇ, ਕਿਉਂਕਿ ਆਪਣੇ ਟਮਾਟਰ ਪੋਲੇ ਪੈ ਜਾਣਗੇ ਜਦੋਂ ਉਸ ਟਾਈਮ। ਆਪਾਂ ਉੱਪਰੋਂ ਇਹਨੂੰ ਢੱਕ ਦਿਆਂਗੇ। 4 ਤੋਂ 5 ਮਿੰਟ ਆਪਾਂ ਇਹਨੂੰ ਢੱਕ ਕੇ ਹੀ ਪਕਾਵਾਂਗੇ। ਆਪਾਂ ਜੋ ਮਸਾਲਾ ਧਰਿਆ ਸੀ ਉਹ ਤਿਆਰ ਹੈ। ਜੋ ਇਹਦੇ ਵਿੱਚੋਂ ਪਾਣੀ ਨਿਕਲਿਆ, ਇਹਨੂੰ ਆਪਾਂ ਅੱਡ ਰੱਖਾਂਗੇ। ਇਹ ਮਸਾਲਾ ਆਪਾਂ ਇਹਨੂੰ ਪੀਸ ਲੈਂਦੇ ਹਾਂ। ਇਹਦੇ ਵਿੱਚ ਜੋ ਹੈ ਤੇਜ਼ ਪੱਤਾ, ਆਪਾਂ ਇਹਨੂੰ ਵੀ ਬਾਹਰ ਕੱਢਾਂਗੇ। ਆਓ ਹੁਣ ਆਪਾਂ ਪਹਿਲਾਂ ਇਹਦਾ ਪੇਸਟ ਤਿਆਰ ਕਰੀਏ। ਹਾਂਜੀ, ਆਪਾਂ ਇੱਕ ਚਮਚਾ ਹੀ ਰਿਫਾਇੰਡ ਦਾ ਪਾਵਾਂਗੇ ਹੁਣ। ਪਹਿਲਾਂ ਆਪਾਂ ਉੱਦਾਂ ਹੀ ਤੜਕਾ ਭੁੰਨ ਲਿਆ, ਸਿਰਫ ਇੱਕ ਚਮਚਾ ਹੀ, ਜ਼ਿਆਦਾ ਨਹੀਂ। ਇਹਦੇ ਗਰਮ ਹੋਣ ਤੇ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜੀਰਾ। ਜੀਰਾ ਪਾ ਲਿਆ। ਥੋੜ੍ਹਾ ਪਾਵਾਂਗੇ ਆਪਾਂ ਸਾਬਤ ਧਨੀਆ। ਫਿਰ ਪਹਿਲਾਂ ਵੀ ਸਾਬਤ ਧਨੀਆ ਆਪਾਂ ਪਾਇਆ, ਪੇਸਟ ਬਣਾਇਆ, ਪਰ ਆਪਾਂ ਇਹਦੇ ਵਿੱਚ ਵੀ ਹੁਣ ਸਾਬਤ ਧਨੀਆ ਥੋੜ੍ਹਾ ਜ਼ਰੂਰ ਪਾਵਾਂਗੇ। ਇਹ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੇਸਟ। ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਕਿਉਂਕਿ ਪੇਸਟ ਹੋਰ ਦੁਬਾਰਾ ਭੁੰਨਾਂਗੇ ਤਾਂ 5-4 ਮਿੰਟ ਲਈ, ਜ਼ਿਆਦਾ ਨਹੀਂ। ਪਹਿਲਾਂ ਹੀ ਬਹੁਤ ਭੁੱਜਿਆ ਹੋਇਆ ਇਹ, ਪਰ ਫਿਰ ਵੀ ਆਪਾਂ ਇਹਨੂੰ ਥੋੜ੍ਹਾ ਭੁੰਨਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਾਰੇ ਮਸਾਲੇ। ਸਭ ਤੋਂ ਪਹਿਲਾਂ ਇਹਦੇ ਵਿੱਚ ਹਲਦੀ ਪਾਵਾਂਗੇ ਆਪਾਂ। ਆਪਾਂ ਇੱਕ ਚਮਚਾ ਪਾਈ ਹਲਦੀ। ਥੋੜ੍ਹਾ ਪਾਵਾਂਗੇ ਨਮਕ, ਜ਼ਿਆਦਾ ਨਹੀਂ ਕਿਉਂਕਿ ਆਪਾਂ ਨਮਕ ਪਹਿਲਾਂ ਵੀ ਪਾ ਚੁੱਕੇ ਹਾਂ। ਥੋੜ੍ਹਾ ਪਾਵਾਂਗੇ ਆਪਾਂ ਇਹ 'ਚ ਗਰਮ ਮਸਾਲਾ, ਜ਼ਿਆਦਾ ਨਹੀਂ, ਥੋੜ੍ਹਾ ਹੀ ਪਾਉਣਾ। ਧਨੀਆ ਪਾਊਡਰ, ਹਿੰਗ, ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਪਾਵਾਂਗੇ ਆਪਾਂ ਥੋੜ੍ਹੀ ਦੇਗੀ ਮਿਰਚ।
ਥੋੜਾ ਪਾਵਾਂਗੇ ਆਪਾਂ ਪਾਣੀ ਪਾ ਪਾ ਕੇ, ਥੋੜਾ ਥੋੜਾ ਪਾਣੀ ਪਾ ਕੇ ਮਸਾਲੇ ਭੁੰਨਾਂਗੇ, ਕਿਉਂਕਿ ਜਿੰਨਾ ਮਸਾਲਾ ਭੁੱਜੇਗਾ ਓਨਾ ਹੀ ਆਪਾਂ ਨੂੰ ਟੇਸਟ ਆਏਗਾ ਇਹਦਾ ਸਬਜ਼ੀ ਦਾ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਆਪਾਂ ਪਨੀਰ ਮਸਾਲਾ, ਕਿ ਜਿਹੜਾ ਆਪਾਂ ਮਟਰਾਂ ਦੀ ਸਬਜ਼ੀ ਦੇ ਵਿੱਚ ਵੀ ਪਨੀਰ ਮਸਾਲਾ ਪਾਈਏ ਤਾਂ ਬਹੁਤ ਹੀ ਟੇਸਟ ਬਣਦੀ ਹੈ ਸਬਜ਼ੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ। ਦੇਖੋ ਆਪਣੀ ਮਸਾਲਾ ਕਿੰਨਾ ਸੋਹਣਾ ਰੰਗ ਛੱਡਣ ਲੱਗ ਗਿਆ। ਇਹ 'ਚ ਪਾਵਾਂਗੀ ਮੈਂ ਥੋੜੀ ਜਿਹੀ ਮਲਾਈ ਤਾਜ਼ੀ, ਜ਼ਿਆਦਾ ਨਹੀਂ, ਕਰੀਬ ਇੱਕ ਚਮਚੇ ਦੇ ਕਰੀਬ ਹੀ ਪਾਉਣੀ ਹੈ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇਹਨੂੰ। ਇਹਨੂੰ ਵੀ ਆਪਾਂ ਥੋੜਾ 2 ਮਿੰਟ ਲਈ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਥੋੜਾ ਮਟਰ ਪਾ ਕੇ ਵੀ ਆਪਾਂ ਭੁੰਨਾਂਗੇ। ਕਿਉਂਕਿ ਇਸ ਤਰ੍ਹਾਂ ਆਪਾਂ ਮਟਰ ਥੋੜਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ, 1-2 ਮਿੰਟ ਲਈ। ਜੋ ਆਪਾਂ ਇਹ 'ਚ ਆਲੂ ਪਾਵਾਂਗੇ, ਉਹ ਆਲੂ ਮੈਂ ਉਬਾਲ ਕੇ ਹੀ ਪਾਉਣੀ ਹੁੰਦੀ ਹਾਂ, ਕੱਟ ਕੇ ਬਹੁਤ ਘੱਟ ਪਾਈਦੇ ਆ, ਪਰ ਉਹ ਆਲੂ ਮੈਂ ਉਬਾਲ ਰੱਖੇ ਨੇ ਤੇ ਉਹਨਾਂ ਨੂੰ ਪਾਵਾਂਗੇ ਆਪਾਂ ਮਟਰ ਰਿੱਝਣ ਤੋਂ 5-4 ਮਿੰਟ ਪਹਿਲਾਂ ਹੀ। ਆਪਾਂ ਇਹਨੂੰ ਢੱਕ ਕੇ ਰੱਖਾਂਗੇ।
ਆਪਾਂ ਇਹ 'ਚ ਪਾਵਾਂਗੇ ਗਰਮ ਪਾਣੀ, ਕਿਉਂਕਿ ਹੁਣ ਆਪਾਂ ਇਹਨੂੰ ਰਿੰਨਣਾ ਸਬਜ਼ੀ ਮਟਰਾਂ ਨੂੰ। ਤੁਸੀਂ ਜਿੰਨੀ ਸੰਘਣੀ ਜਾਂ ਪਤਲੀ ਸਬਜ਼ੀ ਕਰਨੀ ਚਾਹੁੰਦੇ ਹੋ, ਓਨਾ ਹੀ ਪਾਣੀ ਪਾਓ। ਇਸ ਤਰੀਕੇ ਨਾਲ ਸਬਜ਼ੀ ਬਣਾਉਣ ਨਾਲ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਪਾਣੀ ਹੁਣ, ਕਿਉਂਕਿ ਆਪਾਂ ਮਟਰ ਰਿੰਨਣੇ ਆ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਮਟਰ ਆਲੂ ਮਸਾਲਾ ਬਹੁਤ ਹੀ ਟੇਸਟ ਬਣਦੀ ਹੈ, ਤੁਸੀਂ ਵੀ ਘਰ ਵਿੱਚ ਬਣਾਓ ਮਟਰ ਆਲੂ ਮਸਾਲਾ ਸਬਜ਼ੀ। ਔਰ ਘਿਓ ਬਿਲਕੁਲ ਵੀ ਨਹੀਂ ਪਾਇਆ ਆਪਾਂ, ਸਿਰਫ ਅੱਧਾ ਕੁ ਚਮਚਾ ਹੀ ਘਿਓ ਦਾ ਪਾਇਆ ਸੀ, ਜਿਹਦੇ ਵਿੱਚ ਆਪਣੀ ਸਬਜ਼ੀ ਤਿਆਰ ਹੋਈ ਹੈ। ਤੁਸੀਂ ਵੀ ਘੱਟ ਸਬਜ਼ੀ ਦੇ ਮਸਾਲੇ ਦੇ। ਹਾਂਜੀ, ਆਪਣੀ ਮਟਰ ਆਲੂ ਮਸਾਲਾ ਸਬਜ਼ੀ ਤਿਆਰ ਹੈ। ਬਹੁਤ ਹੀ ਘੱਟ ਤੇਲ ਪਾਇਆ ਸੀ ਆਪਾਂ, ਸਿਰਫ ਇੱਕ ਨਾਮ ਮਾਤਰ। ਪਹਿਲਾਂ ਮਸਾਲਾ ਆਪਾਂ ਸੁੱਕਾ ਹੀ ਭੁੰਨਿਆ ਸੀਗਾ ਬਿਨਾਂ ਘਿਓ ਤੋਂ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਵਿੱਚ ਸਬਜ਼ੀ ਬਣਾਓ, ਘਿਓ ਤੇ ਘੱਟ ਤੋਂ ਘੱਟ ਹੀ ਇਸਤੇਮਾਲ ਕਰੋ। ਤੇ ਇਹ ਆਪਾਂ ਘਰੇ ਹੀ ਸਬਜ਼ੀ ਦਾ। ਹਾਂਜੀ, ਆਪਣੀ ਮਟਰ ਆਲੂ ਮਸਾਲਾ ਸਬਜ਼ੀ ਤਿਆਰ ਹੈ। ਤੇ ਇਹ ਆਪਾਂ ਬਹੁਤ ਹੀ ਘੱਟ ਤੇਲ ਦੇ ਵਿੱਚ ਬਣਾਈ ਕਿ ਸਿਰਫ ਅੱਧਾ ਚਮਚਾ ਹੀ ਘਿਓ ਦਾ ਪਾਇਆ ਸੀ। ਜੋ ਆਪਾਂ ਪਹਿਲਾਂ ਮਸਾਲਾ ਭੁੰਨਿਆ, ਤੁਸੀਂ ਦੇਖਿਓ, ਬਿਲਕੁਲ ਵੀ ਘਿਓ ਆਪਾਂ ਇਸਤੇਮਾਲ ਨਹੀਂ ਕੀਤਾ। ਤੁਸੀਂ ਵੀ ਘੱਟ ਤੋਂ ਘੱਟ ਘਿਓ ਨੂੰ ਇਸਤੇਮਾਲ ਕਰੋ ਤੇ ਇਹ ਮਟਰ ਆਲੂ ਮਸਾਲਾ ਸਬਜ਼ੀ ਤਿਆਰ ਹੋ ਜਾਂਦੀ ਹੈਗੀ। ਤੇ ਜਿੰਨਾ ਵੀ ਆਪਾਂ ਘਿਓ ਤੋਂ ਦੂਰ ਰਹਾਂਗੇ, ਓਨਾ ਹੀ ਅੱਛੀ ਗੱਲ ਹੈ, ਪਰਹੇਜ਼ ਰੱਖਣਾ ਹੀ ਜ਼ਰੂਰੀ ਹੈ। ਤੁਸੀਂ ਮੇਰੀ ਇਸ ਰੈਸਪੀ ਨੂੰ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਕਰਨਾ ਨਾ ਭੁੱਲਣਾ। ਆਓ, ਆਪਣੀ ਸਬਜ਼ੀ ਤਿਆਰ ਹੈ ਜੀ।